ਕਹਿੰਦੇ ਇੱਕ ਪੁੱਤਰ ਆਪਦੀ ਮਾਂ ਨੂੰ ਕਹਿੰਦਾ ਨਾ, ਬੜਾ ਪੜ੍ਹਿਆ ਲਿਖਿਆ ਬੱਚਾ ਸੀ, ਕਹਿੰਦਾ ਮਾਂ ਇੱਕ ਗੱਲ ਦੱਸ ਵੀ ਮੈਂ ਇੱਕ ਜਿੱਥੇ ਵੀ ਜਾਣਾ ਇੱਕ ਗੱਲ ਸੁਣਦਾ ਵੀ ਮਾਂ ਦਾ ਕਰਜ਼ਾ ਨਹੀਂ ਪੁੱਤ ਮੋੜ ਸਕਦਾ। ਲੈ ਮਾਂ ਮੈਂ ਮੋੜੂੰਗਾ, ਆਪਦੀ ਜਾਨ 'ਚ ਜ਼ਿਆਦਾ ਪੜ੍ਹਿਆ ਲਿਖਿਆ ਕਹਾਉਂਦਾ ਸੀ, ਮੈਂ ਮੋੜੂੰਗਾ, ਤੇਰਾ ਕਰਜ਼ਾ ਦੱਸ ਕੀ ਹੈ। ਮਾਂ ਕਹਿੰਦੀ ਪੁੱਤਰਾ ਸ਼ਾਬਾਸ਼ ਏ, ਧੰਨਵਾਦ, ਮੇਰਾ ਕਰਜ਼ਾ ਤਾਂ ਕਹਿੰਦੀ ਛੋਟੀ ਜੀ ਗੱਲ ਹੈ, ਤਾਂ ਉਹੀ ਲੋਕਾਂ ਨੇ ਗੱਲ ਬਣਾਈ। ਹੁਣ ਸਮਝਿਓ ਬੀਬੀਓ ਮਾਂ ਕੀ ਹੈ। ਕਹਿੰਦੀ ਤੂੰ ਇੱਕ ਰਾਤ ਮੇਰੇ ਨਾਲ ਪੈ ਜਾ, ਮੇਰਾ ਕਰਜ਼ਾ ਉਤਰ ਜੂ ਤੜਕੇ ਨੂੰ। ਕਹਿੰਦਾ ਬਸ ਆਹੀ ਕਰਜ਼ਾ ਤੇਰਾ ਜਿਹਦੇ ਪਿੱਛੇ ਐਡਾ ਸਾਡੇ ਦੇ ਪੁੱਤਾਂ ਤੇ ਤਵਾ ਲੱਗ ਰਿਹਾ ਹੈ ਵੀ ਪੁੱਤਾਂ ਦਾ ਕਰਜ਼ਾ ਨਹੀਂ ਮਾਵਾਂ ਦਾ ਪੁੱਤ ਮੋੜ ਸਕਦੇ। ਕਹਿੰਦੀ ਹਾਂ ਪੁੱਤ ਆਹੀ ਗੱਲ ਹੈ। ਕਹਿੰਦਾ ਤਾਂ ਅੱਜ ਪੈ ਜਾਣਾ ਮੈਂ, ਪੈ ਗਿਆ। ਗਿਆਰਾਂ ਕੁ ਵਜੇ ਮਾਂ ਉੱਠੀ, ਕਹਿੰਦੀ ਪੁੱਤਰਾ ਪਿਆਸ ਲੱਗੀ ਹੈ, ਪਾਣੀ ਲੈ ਆ। ਮਾਂ ਨੇ ਪਾਣੀ ਪੀ ਕੇ ਫੇਰ ਪੈ ਗਈ। ਡੇਢ ਕੁ ਵਜਿਆ, ਫੇਰ ਜਗਾ ਲਿਆ, ਪੁੱਤਰਾ ਪਤਾ ਨਹੀਂ ਕੀ ਹੋ ਰਿਹਾ ਅੱਜ ਤਾਂ ਪੁੱਤ ਮੈਨੂੰ ਲੱਤਾਂ ਬਾਹਾਂ ਸਿਰ ਦਰਦ ਕਰ ਰਿਹਾ ਹੈ, ਪਿਆਸ ਬਹੁਤ ਲੱਗੀ ਹੈ। ਫੇਰ ਕਹਿੰਦਾ ਮਾਂ ਅਜੇ ਘੰਟਾ ਤਾਂ ਹੋਇਆ ਤੈਨੂੰ ਪਾਣੀ ਦਿੱਤੇ ਨੂੰ, ਕੀ ਖਾ ਲਿਆ ਅੱਜ? ਮਨ 'ਚ ਜਾਣੀ ਇੱਕ ਵਾਰੀ ਠਾਲਣ ਤੇ ਹੀ, ਕਿਉਂਕਿ ਨੀਂਦ ਬਹੁਤ ਤਕੜੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ ਨੀਂਦ। ਤੇ ਗਿਆ ਪਾਣੀ ਦੁਬਾਰੇ ਲੈਣ ਗਿਆ, ਲਿਆ ਕੇ ਜਦੋਂ ਦੋ ਘੁੱਟਾਂ ਪੀਤੀਆਂ, ਜਿੱਧਰਲੇ ਪਾਸੇ ਪੁੱਤਰ ਪਿਆ ਸੀ ਨਾ, ਉਹ ਥੋੜਾ ਜਿਹਾ ਪਾਣੀ ਡੋ, ਉਹ ਮਾਤਾ ਉਹ ਹੋਏ ਕੀ ਕਰਤਾ ਕਿ ਬਿਸਤਰਾ ਗਿੱਲਾ ਕਰਤਾ। ਕਹਿੰਦੀ ਚੱਲ ਪੁੱਤ ਕੋਈ ਨਹੀਂ, ਹੱਥ ਹੱਲ ਗਿਆ ਮੇਰਾ। ਢਾਈ ਤਿੰਨ ਕੁ ਵਜੇ ਫੇਰ ਉੱਠ ਠਾਲ ਲਿਆ ਮਾਂ ਨੇ। ਕਹਿੰਦੀ ਪੁੱਤਰਾ ਉੱਠ ਖੜਾ ਹੋ। ਕਹਿੰਦਾ ਮਾਤਾ ਕੀ ਹੋ ਗਿਆ ਤੈਨੂੰ? ਕਹਿੰਦੀ ਪੁੱਤ ਪਿਆਸ ਲੱਗੀ ਹੈ, ਮੈਂ ਤਾਂ ਪਤਾ ਨਹੀਂ ਮਰੂੰ ਪਤਾ ਨਹੀਂ ਬਚੂੰ ਤੜਕੇ ਨੂੰ, ਪਾਣੀ ਹੋਰ ਦੇ। ਕਹਿੰਦਾ ਮਾਂ ਤਿੰਨ ਵਾਰ ਠਾਲ ਲਿਆ, ਸਾਰੀ ਰਾਤ ਲੰਘਾਤੀ ਤੈਂ, ਪਤਾ ਨਹੀਂ ਕੀ ਖਾ ਕੇ ਪਈ ਐ ਅੱਜ, ਪਾਣੀ ਲਿਆਂਦਾ। ਉਹ ਮਾਂ ਨੇ ਜਿਹੜਾ ਪਾਣੀ ਦਾ ਗਲਾਸ ਸੀ ਨਾ, ਜਿਹੜੇ ਪਾਸੇ ਪੁੱਤਰ ਨੇ ਪੈਣਾ ਸੀ ਉਹਦੇ ਹੱਥ ਚੋਂ ਹੀ ਸੜਤਾ, ਸਾਰੀ ਦਰੀ ਗਿੱਲੀ ਹੋ ਗਈ, ਬਿਸਤਰਾ ਗਿੱਲਾ ਹੋ ਗਿਆ। ਹੁਣ ਪੋਹ ਮਾਘ ਦਾ ਮਹੀਨਾ ਸਿਆਲਾਂ ਦਾ, ਗਦੈਲਾ ਗਿੱਲਾ ਹੋ ਗਿਆ ਤੇ ਬਹੁਤ ਜ਼ਿਆਦੇ ਉਸ ਬੱਚੇ ਨੇ ਇਸ ਗੱਲ ਦਾ ਗੁੱਸਾ ਕਰਿਆ। ਕਹਿੰਦਾ ਮਾਂ ਨਾ ਤਾਂ ਤੈਂ ਸਾਰੀ ਰਾਤ ਪੈਣ ਦਿੱਤਾ ਮੈਨੂੰ, ਨਾ ਹੁਣ ਦੱਸ ਮੈਂ ਗਿੱਲੇ 'ਚ ਕਿੱਥੇ ਪਾਉਂਗਾ ਇੱਥੇ। ਕਹਿੰਦੀ ਪੁੱਤਰ ਮਿੱਤ ਮੈਂ ਕਿਹੜਾ ਜਾਣ ਕੇ ਪੁੱਤ ਡੋਲਿਆ, ਮੇਰਾ ਸਰੀਰ ਨਹੀਂ ਕਾਮਯਾਬ, ਪੁੱਤ ਤੂੰ ਐਂ ਕਿਉਂ ਕਰਦਾ? ਭੜਕ ਗਿਆ ਪੁੱਤਰ, ਮਾਤਾ ਮੈਂ ਤਾਂ ਆਪਣੇ ਅੱਡ ਮੰਜੇ ਤੇ ਪੈਣਾ। ਕਹਿੰਦੀ ਪੁੱਤਰਾ ਬਸ ਮੈਨੂੰ ਪਾਣੀ ਦੀ ਲੋੜ ਨਹੀਂ ਸੀ, ਮੈਂ ਆਹੀ ਦੇਖਣਾ ਸੀ।
ਜਦੋਂ ਤੂੰ ਛੋਟਾ ਜਿਹਾ ਸੀ ਨਾ, ਮੈਂ ਤਾਂ ਤੈਨੂੰ ਸਾਰੀ ਰਾਤ 'ਚ ਤਿੰਨ ਵਾਰ ਠਾਲਿਆ। ਮਾਂ, ਮੈਂ ਤਿੰਨ ਵਾਰ ਠਾਲਿਆ ਤੈਨੂੰ, ਤੇ ਤੂੰ ਪਤਾ ਹੀ ਨਹੀਂ ਰਾਤ ਨੂੰ ਛੋਟਾ ਜਿਹਾ ਬੱਚਾ ਪਲ ਵਿੱਚ ਸੌਂ ਗਿਆ, ਪਲ ਵਿੱਚ ਜਾਗ ਪਿਆ। ਮਾਂ ਫਿਰ ਜਾਗਦੀ ਹੈ, ਸੌਂ ਜਾ ਪੁੱਤ ਸੌਂ ਜਾ, ਸਾਰੀ ਰਾਤ ਲੰਘ ਜਾਂਦੀ ਹੈ। ਬੀਬੀਆਂ ਨੂੰ ਪਤਾ ਹੈ, ਜਿਹੜੀਆਂ ਸੱਸਾਂ ਸਮਝਦਾਰ ਨੇ ਨਾ, ਜਿੰਨਾ ਚਿਰ ਗੋਦੀ ਵਿੱਚ ਬੱਚਿਆਂ ਨੂੰ ਦਿਨੇ ਠਾਲਦੀਆਂ ਨਹੀਂ ਹੈਗੀਆਂ, ਉਹ ਪਤਾ ਹੈ ਉਹ ਸਾਰੀ ਰਾਤ ਸੌਣ ਨਹੀਂ ਦਿੱਤਾ। ਫੇਰ ਕਹਿੰਦੀ ਪਾਣੀ, ਤੂੰ ਤਾਂ ਪਾਣੀ ਦਾ ਗਲਾਸ ਡੁੱਲੇ ਤੋਂ ਟੱਪ ਉੱਠਿਆ, ਤੂੰ ਇੱਥੇ ਲੈਟਰਿੰਗ ਕਰਦਾ ਹੁੰਦਾ ਸੀ, ਬਾਥਰੂਮ ਕਰਦਾ ਹੁੰਦਾ ਸੀ ਪੁੱਤਰਾ, ਮੈਂ ਉਹਨੂੰ ਉਸੇ ਤਰ੍ਹਾਂ ਮੋੜ ਕੇ ਕੱਪੜਾ ਆਪ ਉੱਥੇ ਪੈ ਜਾਂਦੀ ਸੀ, ਤੈਨੂੰ ਸੁੱਕੇ 'ਚ ਪਾ ਦਿੰਦੀ ਸੀ। ਜਦੋਂ ਇਹ ਗੱਲ ਹੋਈ, ਮੈਨੂੰ ਕੁਛ ਮੇਰਾ ਪੁੱਤਰਾ ਦੁਖਦਾ ਨਹੀਂ, ਕੋਈ ਮੈਨੂੰ ਤਕਲੀਫ ਨਹੀਂ, ਮੈਂ ਸਿਰਫ ਤੈਨੂੰ ਇਹੀ ਦੱਸਣਾ ਸੀ। ਮਾਂ ਦੇ ਉੱਠ ਕੇ ਨਾ ਨੌਜਵਾਨ ਨੇ ਚਰਨ ਫੜ ਲਏ, ਮਾਂ ਮੈਂ ਬਿਲਕੁਲ ਸੱਚੀ ਗੱਲ ਹੈ ਵੀ ਤੇਰਾ ਕਰਜ਼ਾ ਨਹੀਂ ਮੁੜ ਸਕਦਾ, ਮਾਂ ਦਾ ਕਰਜ਼ਾ ਨਹੀਂ ਮੋੜਿਆ ਜਾ ਸਕਦਾ ਬਿਲਕੁਲ।